ਦਾ ਝੂਠਾ ਲਾਰਾ ਲਾ ਕੇ ਤੇ ਅੱਜ ਵਿਆਹ ਦੀ ਤਰੀਕ।
ਤੇ ਕੀ ਕਰਨ ਦੇ?
ਇਹ ਬਰਥਡੇ ਮਨਾਉਣ ਦਿਆ ਆਪਣਾ ਮੇਰੇ ਨਾਲ। ਇਹ ਫੋਟੋਆਂ ਖਿੱਚਣ ਦੇ ਨਾਲ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਅੰਮ੍ਰਿਤਸਰ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇੱਕ ਮੁੰਡਾ ਸੀ, ਮੁੰਡੇ ਨੇ ਇੱਦਾਂ ਮੇਰੇ ਨਾਲ ਵਿਆਹ ਦੀ ਤਰੀਕ ਰੱਖੀ, ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ।
ਕਿਹੜਾ ਮੁੰਡਾ?
ਤੇ ਗੁਰਪ੍ਰੀਤ ਸਿੰਘ।
ਕਿੱਦਾਂ ਤੁਹਾਡੇ ਨਾਲ ਇਹ ਬਣੀ ਗੱਲ?
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਤੇ ਮੈਂ ਕਿਹਾ, ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ, ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ।
ਤੁਹਾਡੇ
ਕਿ ਉਹਨਾਂ ਨੂੰ
ਹਾਂਜੀ।
ਘਰ ਆਉਣ ਜਾਣ ਕਿਸ ਤਰ੍ਹਾਂ ਹੋਇਆ ਇਹਦਾ?
ਸਾਡੇ ਘਰੇ ਆਉਣ ਜਾਣ, ਉਹ ਚਰਚ ਜਾਂਦੇ ਸੀ ਅਤੇ ਅਸੀਂ ਵੀ ਜਾਂਦੇ ਸੀ। ਅਸੀਂ ਨਹੀਂ ਸੀ ਜਾਂਦੇ, ਉਹ ਆਉਂਦੇ ਹੁੰਦੇ ਸੀ। ਅਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਅਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ।
ਉਹਨਾਂ ਦੇ ਘਰ?
ਨਹੀਂ, ਚਰਚ 'ਚ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਲੱਗ ਪਏ, ਅਸੀਂ ਵੀ ਜਾਣ ਲੱਗ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ, ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ, ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ।
ਵਿਆਹ ਤੋਂ ਪਹਿਲੇ ਕਿਤੇ ਕਿਤੇ ਤੁਹਾਨੂੰ ਖੜਦਾ ਰਿਹਾ ਇਹ, ਕੀ ਕਰਦਾ ਇਹ?
ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ, ਘੁੰਮਦਾ ਰਿਹਾ ਇਸ ਤਰ੍ਹਾਂ ਹੀ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ। ਬਾਅਦ ਵਿੱਚ ਇਹ ਵਿਆਹ ਤੋਂ ਮੁੱਕਰ ਗਿਆ। ਅਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤਾਂ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਪਹਿਲਾਂ ਮਰ ਹੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ, ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ 3 ਮਹੀਨਿਆਂ ਬਾਅਦ ਵਿਆਹ ਹੀ ਮੇਰਾ, ਵਿਆਹ ਮਾਰਚ ਦੀ 30 ਤਰੀਕ ਨੂੰ ਹੀ। ਅਤੇ 30 ਤਰੀਕ ਨੂੰ 3 ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦੇ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ।
ਕੁਛ ਵੀ ਨਹੀਂ ਕੀਤਾ। 29 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ, 30 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ ਕੱਲ੍ਹ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ। ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਵੂਮਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ। ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ। ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ, ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਹੁਣ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਉਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛੁਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਸਾਰੀ ਆਪਣੀ ਕਰਕੇ ਲੈ ਗਈ, ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ, ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਹੁਣ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਉਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ। ਰਾਜਸਥਾਨ ਰੱਖਣਾ ਹੀ ਤੇ ਮੈਨੂੰ 3 ਮਹੀਨੇ ਪਹਿਲਾਂ ਫੋਨ ਕਰਦਾ, ਮੈਂ ਅੱਜ ਆਹ ਕੰਮ ਟਰਾਲਾ ਚਲਾਉਣ ਡਿਆ ਪਿਆ, ਮੈਂ ਟਰਾਲਾ ਹੀ ਚਲਾਉਣਾ ਵਾ ਤੇ ਮੈਂ ਤੈਨੂੰ ਉੱਥੇ ਰੱਖਣਾ। ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆ। ਇੱਕ ਦਿਨ ਪਹਿਲਾਂ ਚ ਥੋੜ੍ਹਾ ਨਾ ਮੈਂ ਮੰਨ ਜਾਂਗੀ ਕਿ ਮੈਂ ਤੇਰੇ ਨਾਲ ਇੱਕਦਮ ਰਾਜਸਥਾਨ ਚੱਲ ਜਾ। ਮੈਂ ਵੀ ਜੋਬ ਕਰਦੀ, ਮੈਂ ਇੱਕਦਮ ਆਪਣੀ ਜੋਬ ਥੋੜ੍ਹਾ ਨਾ ਛੱਡ ਕੇ ਚੱਲ ਜਾਂਗੀ।
ਕੀ ਲੱਗਦਾ ਨਹੀਂ ਤੇਰੀ ਜ਼ਿੰਦਗੀ ਬਰਬਾਦ ਹੋ ਗਈ?
ਹਾਂਜੀ, ਮੈਨੂੰ ਹੁਣ ਲੱਗਦਾ ਪਿਆ ਕਿ ਹਾਂ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ। ਬਹੁਤ ਵਧੀਆ ਹੋਇਆ ਕਿ ਇਹ ਆਪ ਹੀ ਨਹੀਂ ਆਇਆ ਉੱਥੇ।
ਕੀ ਮੰਗ ਕਰਦੇ ਉਹਦੇ ਖਿਲਾਫ?
ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਪਰ ਜਿਸ ਤਰ੍ਹਾਂ ਉਹਨੇ ਕੱਲ ਐਤਵਾਰ ਵਾਲੇ ਦਿਨ ਨਾ ਕੋਈ ਕਚਹਿਰੀ ਲੱਗਦੀ, ਨਾ ਕੋਈ ਥਾਣਾ ਖੁੱਲ੍ਹਦਾ ਵਾ, ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ?
ਇਹ ਨਹੀਂ ਮੈਨੂੰ ਪਤਾ। ਅਸੀਂ 21 ਤਰੀਕ ਰੱਖੀ ਸੀ, ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ। ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੁਛ ਵੀ ਨਹੀਂ ਹੋ ਸਕਦਾ, ਕੁੜੀ ਮੁੜ ਜੂਗੀ। ਤੇ ਹਾਂ, ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ। ਮੇਰੇ ਹੁਣ ਪੂਰੇ ਮੁਹੱਲੇ 'ਚ ਬੇਇੱਜ਼ਤੀ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਤੁਹਾਡੇ ਰਿਸ਼ਤੇਦਾਰ ਵੀ ਆਏ?
ਹਾਂਜੀ, ਰਿਸ਼ਤੇਦਾਰ ਸਾਰੇ ਗਏ।
ਅੱਜ ਵਿਆਹ ਵਾਸਤੇ ਆਏ ਸਾਰੇ?
ਹਾਂਜੀ।
ਕੋਈ ਤਿਆਰੀ ਤੁਰੀ ਕੀ ਕੀਤੀ ਗਈ ਰਿਸ਼ਤੇ ਵਿਆਹ ਦੀ?
ਵਿਆਹ ਲਈ ਅਸੀਂ ਸਾਰੀ ਤਿਆਰੀ ਕੀਤੀ, ਸਾਰੇ ਕੱਪੜੇ ਬਣਾਏ, ਮੈਂ ਆਪਣੀ ਪੈਕਿੰਗ ਵੀ ਕੀਤੀ, ਸਭ ਕੁਝ ਕੀਤਾ ਹੋਇਆ। ਆਹ ਸਾਰੇ ਸਾਹਮਣੇ ਦੇਖ ਸਕਦੇ ਜੇ ਤੁਸੀਂ।
ਤੇ ਫੋਟੋਆਂ ਵੀ ਹੈਗੀਆਂ ਤੁਹਾਡੇ ਉਹਦੇ ਨਾਲ?
ਹਾਂਜੀ।
ਕੀ ਲੱਗਦਾ ਦਿਲ ਦੇ ਅਰਮਾਨ ਜਿਹੜੇ ਨੇ ਸਾਰੇ ਇਹਦੇ ਚਕਨਾਚੂਰ ਹੋ ਗਏ ਨੇ?
ਹਾਂਜੀ, ਉਹ ਤਾਂ ਹੁਣ ਹੋ ਹੀ ਗਏ ਚਕਨਾਚੂਰ ਤੁਹਾਡੇ ਸਾਹਮਣੇ।
ਅੱਛਾ, ਇਸ ਤੋਂ ਬਾਅਦ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ, ਕੀ ਗੱਲ ਕਰਕੇ ਗਏ ਹੋ, ਕੀ ਕਹਿ ਕੇ ਗਏ ਹੋ ਤੁਹਾਨੂੰ?
ਉਹ ਕੁਛ ਨਹੀਂ ਕਹਿ ਕੇ, ਕੋਈ ਆਇਆ ਹੀ ਨਹੀਂ।
ਨਹੀਂ, ਹੁਣ ਜਿਹੜੇ ਥੋੜ੍ਹੇ ਜਿਹੇ ਹੁਣ ਥੋੜ੍ਹੀ ਦੇਰ ਪਹਿਲਾਂ
ਨਹੀਂ, ਤੁਹਾਡੇ ਮਹੱਲੇ ਚਰਚਾ ਹੈ ਜਿਹੜੇ ਆਟੋ ਵਿੱਚ,
ਉਹ ਕੋਈ ਕੁਛ ਨਹੀਂ ਗੱਲ ਕਰਕੇ ਗਏ, ਅੰਦਰੋਂ ਹੀ ਨਹੀਂ ਨਿਕਲੇ।
ਜਿਹੜੇ ਆਏ।
ਉਹਦੇ ਵਿੱਚ ਕੌਣ ਕੌਣ ਗਏ?
ਉਹਦੇ ਮੰਮਾ ਸੀ, ਉਹਦੀ ਵੱਡੀ ਸਿਸਟਰ ਸੀ, ਉਹਦੀ ਛੋਟੀ ਸਿਸਟਰ ਸੀ, ਉਹਦੀ ਮਾਮਾ ਜੀ, ਮਾਮੀ, ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ।
ਤੁਸੀਂ ਪੁੱਛਿਆ ਨਹੀਂ ਖਿਲਾ ਕੇ ਉਹਨਾਂ ਨੂੰ?
ਉਹ ਬਾਹਰ ਹੀ ਨਹੀਂ ਨਿਕਲੇ, ਉਹਨਾਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ।
ਕੀ ਕਹਿੰਦੇ ਕਿ ਉਹ ਮੁੰਡੇ ਨੂੰ ਬੇਦਖਲ ਕੀਤਾ ਉਹਨਾਂ ਨੇ?
ਹਾਂਜੀ, ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ। ਬੇਦਖਲ ਨਹੀਂ ਕੀਤਾ, ਮੁੰਡਾ ਉਹਨਾਂ ਦੇ ਘਰ 'ਚ ਹੀ ਰਹਿੰਦਾ, ਡਰਾਮੇ ਕਰਦੇ। ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਆਉਂਦੇ ਜਾਂਦੇ ਵੇਖਦੇ ਹਾਂ। ਇਹ ਡਰਾਮੇ ਕਰਦੇ, ਹੁਣ ਵੀ ਅਸੀਂ ਵੇਖ ਕੇ ਆਏ, ਦੁਕਾਨ ਤੇ ਹੀ ਬੈਠਾ ਸੀ ਮੁੰਡਾ। ਹਾਂਜੀ।